ਏਦਾਂ ਹੀ ਮੈਂ ਲੰਘਦੀ ਪਈ ਸੀਗੀ ਇੱਧਰੋਂ ਤੇ ਮੇਨ ਰੋਡ ਤੇ ਇਹਦੀ ਸ਼ਾਪ ਹੈਗੀ ਆ, ਏਦਾਂ ਹੀ ਇੱਕ ਸਰਦਾਰ ਕੋਲ ਖੜਿਆ ਹੋਇਆ, ਉਹਨੂੰ ਲਾ ਕੇ ਗਾਲ ਕੱਢੀ ਇਹਨੇ ਮੈਨੂੰ। ਲੇਡੀਜ਼ ਤੇ ਹੱਥ ਵੀ ਚੱਕਣ ਲੱਗ ਗਿਆ, ਗਾਲਾਂ ਤਾਂ ਕੱਢਦੇ ਹੀ ਕੱਢਦੇ ਸੀ, ਅੱਜ ਇਹਨੇ ਲੇਡੀਜ਼ ਤੇ ਹੱਥ ਵੀ ਚੱਕ ਦਿੱਤਾ ਵਾ।
ਪਤਾ ਵਾ ਨਾ ਬੰਦਿਆਂ ਕੋਲੋਂ ਜੁੱਤੀਆਂ ਪੈਣਗੀਆਂ, ਉਹ ਜਨਾਨੀਆਂ ਵਿਚਾਰੀਆਂ ਚੱਲ ਜਾਂਦੀਆਂ ਵਾ ਤੇ ਬੰਦਿਆਂ ਦੇ ਨੂੰ ਕੱਢਦੇ ਨਾ ਉਹਨੂੰ ਪਤਾ ਲੱਗੇ, ਨਾਲੇ ਮੈਂ ਜੁੱਤੀਆਂ ਖਾ ਕੇ ਜਾਊਗਾ।
ਹਾਂ, ਲੇਡੀਜ਼ਾਂ ਨੂੰ ਆਂਦੀਆਂ ਜਾਂਦੀਆਂ ਨੂੰ ਗਾਲਾਂ ਕੱਢਦਾ। ਮੈਂ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਕਿਹਨੂੰ ਕਹੀ ਇਹ ਗੱਲ? ਫਿਰ ਮੈਨੂੰ ਖੜੀ ਖਲੋਤੀ ਨੂੰ 10 ਜਣੇ ਇਕੱਠੇ ਹੋ ਗਏ ਤੇ ਸਾਡੀ ਬਹਿਸ ਹੋਣ ਲੱਗੀ, ਮੈਨੂੰ ਧੱਕਾ ਮਾਰਿਆ ਇੰਨੀ ਜ਼ੋਰ ਕੇ ਮੇਰੀ ਮਾਸ ਦਾ ਬਾਂਹ ਦਾ ਮਾਸ ਫਟ ਗਿਆ।
ਕੀ ਵਤੀਰਾ ਕਿਸ ਤਰ੍ਹਾਂ ਦਾ ਹੈਗਾ?
ਬਹੁਤ ਜ਼ਿਆਦਾ ਗੰਦਾ, ਕਿਉਂਕਿ ਇੱਕ ਵਾਰੀ ਮੇਰਾ ਭਤੀਜਾ ਵੀ ਆਇਆ ਸੀ ਇਹਦੇ ਕੋਲ ਗੱਡੀ ਠੀਕ ਕਰਾਉਣ, ਤੇ ਮੈਂ ਤਾਂ ਵੈਸੇ ਹੀ ਇਹਨੂੰ ਮਜ਼ਾਕ ਕਰ ਦਿੱਤਾ, ਇਹ ਬੋਲਣ ਹੀ ਲੱਗ ਗਿਆ। ਮੈਂ ਭਾਈ ਪਰੇ ਨੂੰ ਹੋ ਗਈ, ਬਬਲੂ ਹਾਂ ਹੈ ਹੀ ਬਦਤਮੀਜ਼ ਆ ਇਹ।
ਗਾਲਾਂ ਕੱਢਦਾ ਹਰੇ। ਪਹਿਲਾਂ ਵੀ ਇੱਕ ਵਾਰੀ ਫੈਸਲਾ ਹੋ ਚੁੱਕਿਆ ਵਾ ਸਾਡਾ ਏਦਾਂ ਹੀ ਗਾਲੀ ਗਲੋਚ ਪਿੱਛੇ, ਪਰ ਇਹ ਬੰਦਾ ਨਹੀਂ ਹਟਦਾ ਪਿਆ। ਫਿਰ ਆਪਣੇ ਆਪ ਨੂੰ ਦੱਸਦਾ ਵੀ ਮੈਂ ਮੈਂਟਲ ਹੈਗਾ ਆ।
ਕਾਫੀ ਜ਼ਿਆਦਾ ਲੜਾਈ ਹੋਈ, ਸਾਰੇ ਬੰਦੇ ਇਕੱਠੇ ਹੋਏ ਸੀਗੇ ਮਹੱਲੇ ਦੇ। ਉਦੋਂ ਵੀ ਇਹ ਕਹਿੰਦਾ ਸੀ ਵੀ ਮੈਨੂੰ ਕੋਈ ਇੱਥੋਂ ਹਟਾ ਨਹੀਂ ਸਕਦਾ, ਮੇਰੀ ਪਹੁੰਚ ਬਹੁਤ ਦੂਰ ਤੱਕ ਹੈਗੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਲੇਬਰ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਵਿਵਾਦ ਕੀ ਹੁੰਦਾ ਹੈ, ਇੱਕ ਮਹਿਲਾ ਜਿਹੜੀ ਹੈ ਬਾਹਰ ਖੜੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇੱਕ ਦੁਕਾਨ ਵਾਲਾ ਹੁੰਦਾ ਹੈ ਉਸ ਨੂੰ ਧੱਕਾ ਮਾਰਦਾ, ਜਿਸ ਤੋਂ ਬਾਅਦ ਉਹਦੇ ਮਾਸ ਜਿਹੜਾ ਫਟ ਜਾਂਦਾ। ਜੋ ਚੌਂਕੀ ਪਹੁੰਚਦੀ ਹੈ ਜਗਤਪੁਰੀ, ਸੌਰੀ ਮਾਫ ਕਰਨਾ, ਜਨਕਪੁਰੀ ਚੌਂਕੀ ਜਿਹੜੀ ਪਹੁੰਚਦੀ, ਉਸ ਤੋਂ ਬਾਅਦ ਆਪਣੀ ਦਰਖਾਸਤ ਜਿਹੜੀ ਉੱਥੇ ਲਿਖਾਉਂਦੀ ਹੈ। ਲੇਕਿਨ ਤੁਹਾਨੂੰ ਦਿਖਾ ਦਈਏ, ਦੱਸ ਵੀ ਦਈਏ ਕਿ ਲਗਾਤਾਰ ਉਹ ਸ਼ਖਸ ਵੱਲੋਂ ਮਹੱਲੇ ਵਾਲਿਆਂ ਨੂੰ ਕਿੰਨਾ ਕੁ ਪਰੇਸ਼ਾਨ ਕੀਤਾ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ?
ਮੇਰਾ ਨਾਮ ਹੈ ਨੇਹਾ ਚਨਾਲ।
ਕੀ ਹੋਇਆ ਕੀ ਸੀਗਾ?
ਕੁਛ ਨਹੀਂ, ਬਸ ਛੋਟੀ ਛੋਟੀ ਗੱਲ ਤੋਂ ਮਤਲਬ ਆਂਦੇ ਜਾਂਦੇ ਨੂੰ ਰੋਕਦਾ ਟੋਕਦਾ, ਗਾਲੀ ਗਲੋਚ ਕਰਦਾ। ਅਸੀਂ ਕਿੰਨੀ ਵਾਰੀ ਮਤਲਬ ਕਿਹਾ ਵਾ ਵੀ ਭਾਜੀ ਤੁਸੀਂ ਗਾਲੀ ਗਲੋਚ ਨਾ ਕਰਿਆ ਕਰੋ, ਤੁਸੀਂ ਇੱਥੇ ਗੱਡੀਆਂ ਦਾ ਕੰਮ ਕਰਦੇ ਆ ਤੇ ਗੱਡੀਆਂ ਦਾ ਕੰਮ ਕਰਦੇ ਆਰਾਮਦਾਰੀ ਨਾ ਕਰੋ ਸਾਡੇ ਮਹੱਲੇ 'ਚ। ਪਰ ਨਹੀਂ, ਅੱਜ ਮੈਨੂੰ ਗਾਲ ਕੱਢੀ ਆ, ਪਰਸੋਂ ਚੌਥ ਇੱਕ ਲੇਡੀਜ਼ ਨੂੰ ਹੋਰ ਨੂੰ ਗਾਲ ਕੱਢੀ ਸੀਗੀ, ਉਹ ਵੀ ਇੱਥੇ ਹੀ ਖੜੇ ਹੋਏ ਆ। ਕਦੀ ਕਿਸੇ ਨੂੰ ਗਾਲ ਕੱਢਦਾ ਲਾ ਲਾ ਕੇ, ਕਦੀ ਕਿਸੇ ਨੂੰ ਗਾਲ ਕੱਢਦਾ, ਮੈਂ ਤੁਹਾਡੇ ਏਦਾਂ ਕਰ ਦੂੰਗਾ, ਮੈਂ ਤੁਹਾਡੇ ਬੱਚੇ ਚੁਕਵਾ ਦੂੰਗਾ, ਮੇਰੀ ਬਹੁਤ ਉੱਪਰ ਤੱਕ ਪਹੁੰਚ ਹੈਗੀ ਆ। ਨੰਗੀਆਂ ਗਾਲਾਂ ਕੱਢਦਾ ਕਿ ਬਰਦਾਸ਼ਤ ਤੋਂ ਬਾਹਰ ਆ।
ਤੇ ਅੱਜ ਕੀ ਹੋਇਆ?
ਅੱਜ ਕੁਛ ਵੀ ਨਹੀਂ ਹੋਇਆ, ਏਦਾਂ ਹੀ ਮੈਂ ਲੰਘਦੀ ਪਈ ਸੀਗੀ ਇੱਧਰੋਂ ਤੇ ਮੇਨ ਰੋਡ ਤੇ ਇਹਦੀ ਸ਼ਾਪ ਹੈਗੀ ਆ, ਏਦਾਂ ਹੀ ਇੱਕ ਸਰਦਾਰ ਕੋਲ ਖੜਿਆ ਹੋਇਆ, ਉਹਨੂੰ ਲਾ ਕੇ ਗਾਲ ਕੱਢੀ ਇਹਨੇ ਮੈਨੂੰ। ਮੈਂ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਕਿਹਨੂੰ ਕਹੀ ਇਹ ਗੱਲ? ਫਿਰ ਮੈਨੂੰ ਖੜੀ ਖਲੋਤੀ ਨੂੰ 10 ਜਣੇ ਇਕੱਠੇ ਹੋ ਗਏ ਤੇ ਸਾਡੀ ਬਹਿਸ ਹੋਣ ਲੱਗੀ, ਮੈਨੂੰ ਧੱਕਾ ਮਾਰਿਆ ਇੰਨੀ ਜ਼ੋਰ ਕੇ ਮੇਰੀ ਮਾਸ ਦਾ ਬਾਂਹ ਦਾ ਮਾਸ ਫਟ ਗਿਆ।
ਧੱਕਾ ਬਸ ਛੋਟੀ ਜਿਹੀ ਗੱਲ ਵੀ ਧੱਕਾ ਮਾਰਤਾ।
ਧੱਕਾ ਮਾਰਿਆ, ਤੁਸੀਂ ਕੀ ਕਰ ਲੂੰਗੀਆਂ ਮੇਰਾ, ਕੀ ਕਰ ਲੂੰਗੇ, ਕੁਛ ਨਹੀਂ ਕਰ ਸਕਦੇ। ਮੈਂ ਉਸ ਟਾਈਮ ਕੱਲੀ ਸੀ, ਆਂਦੇ ਜਾਂਦੇ ਲੋਕ ਖੜੇ ਹੋ ਗਏ, ਫਿਰ ਸਾਰੇ ਨਿਕਲ ਕੇ ਆਏ, ਬਸ ਫਿਰ ਗਾਲੀ ਗਲੋਚ ਕਰਨ ਲੱਗ ਗਿਆ। ਮੈਂ ਕੰਪਲੇਂਟ ਦੇ ਕੇ ਆਈ ਆ, ਹੁਣ ਉੱਥੇ ਮਤਲਬ ਦੇਖੋ ਪੁਲਿਸ ਕੀ ਕਰਦੀ ਆ।
ਪੁਲਿਸ ਨੇ ਫੜਿਆ ਹੋਇਆ ਇਹਨੂੰ?
ਹਾਂਜੀ, ਪੁਲਿਸ ਨੇ ਫੜਿਆ ਹੋਇਆ।
ਇਹ ਕਿਸ ਤਰ੍ਹਾਂ ਵਤੀਰਾ ਹੈਗਾ ਇਹਦਾ?
ਇਹ ਤਾਂ ਭਰਾਵਾ ਇਹ ਜਾਣਨ। ਇਹਨਾਂ ਦੀਆਂ।
ਨਹੀਂ, ਵਤੀਰਾ ਕਿਸ ਤਰ੍ਹਾਂ ਦਾ ਹੈਗਾ ਜਿਹੜੇ ਸ਼ਖਸ ਦੇ ਬਾਰੇ?
ਬਹੁਤ ਮਤਲਬ ਆਂਦਾ ਹਰੇਕ ਨੂੰ ਗਾਲਾਂ
ਇਹ ਹਰੇਕ ਨੂੰ ਇਹ ਗਾਲਾਂ ਕੱਢਦਾ, ਹਰੇਕ ਨੂੰ
ਹੈਂ?
ਕੱਢਦਾ ਵਾ।
ਇਹ ਗਾਲਾਂ ਕੱਢਦਾ, ਕਿਤੇ ਨਵਾਂ ਨੀ ਗਾਲਾਂ, ਕਿਸੇ ਨੂੰ ਕੱਢਦਾ।
ਅਸੀਂ ਕਿੰਨੀ ਵਾਰੀ ਬਰਦਾਸ਼ਤ ਵੀ ਕਰਦੇ ਆ, ਪਰ ਫਿਰ ਵੀ ਇਹ ਹਟਦਾ ਨਹੀਂ ਆ।
ਮੇਰੀ ਦੁਕਾਨ ਨਾ ਵਿਹਲੀ ਕਰਾਓ, ਮੇਰਾ
ਪਹਿਲਾਂ ਵੀ ਇੱਕ ਵਾਰੀ ਫੈਸਲਾ ਹੋ ਚੁੱਕਿਆ ਵਾ ਸਾਡਾ ਏਦਾਂ ਹੀ ਗਾਲੀ ਗਲੋਚ ਪਿੱਛੇ, ਪਰ ਇਹ ਬੰਦਾ ਨਹੀਂ ਹਟਦਾ ਪਿਆ। ਫਿਰ ਆਪਣੇ ਆਪ ਨੂੰ ਦੱਸਦਾ ਵੀ ਮੈਂ ਮੈਂਟਲ ਹੈਗਾ ਆ, ਮੈਂ ਮੈਂਟਲੀ ਅਪਸੈਟ ਹੈਗਾ। ਜਦੋਂ ਜ਼ਿਆਦਾ ਗੱਲ ਵੱਧ ਜਾਂਦੀ ਆ, ਜਦੋਂ ਫਿਰ ਪੂਰਾ ਮਹੱਲਾ ਇਸ ਤੋਂ ਪਰੇਸ਼ਾਨ ਹੈਗਾ ਵਾ ਬਹੁਤ ਜ਼ਿਆਦਾ।
ਲੇਕਿਨ ਤੁਸੀਂ ਵੀ ਇਸੀ ਮਹੱਲੇ ਦੇ ਹੋ?
ਕੀ ਵਤੀਰਾ ਕਿਸ ਤਰ੍ਹਾਂ ਦਾ ਹੈਗਾ?
ਬਹੁਤ ਜ਼ਿਆਦਾ ਗੰਦਾ, ਕਿਉਂਕਿ ਇੱਕ ਵਾਰੀ ਮੇਰਾ ਭਤੀਜਾ ਵੀ ਆਇਆ ਸੀ ਇਹਦੇ ਕੋਲ ਗੱਡੀ ਠੀਕ ਕਰਾਉਣ, ਤੇ ਮੈਂ ਤਾਂ ਵੈਸੇ ਹੀ ਇਹਨੂੰ ਮਜ਼ਾਕ ਕਰ ਦਿੱਤਾ, ਇਹ ਬੋਲਣ ਹੀ ਲੱਗ ਗਿਆ। ਮੈਂ ਭਾਈ ਪਰੇ ਨੂੰ ਹੋ ਗਈ, ਬਬਲੂ ਹਾਂ ਹੈ ਹੀ
ਗਲਤ ਬਹੁਤ ਬੋਲ
ਗਾਲਾਂ ਕੱਢਦਾ, ਹਰੇਕ ਨੂੰ ਗਾਲਾਂ ਕੱਢਦਾ।
ਬਦਤਮੀਜ਼ ਆ ਇਹ। ਮੈਂ ਵੀ ਦੇਖਿਆ ਉਧਰ, ਫਿਰ ਮੈਂ ਚੁੱਪ ਹੀ ਹੋ ਗਈ।
ਕਹਿੰਦਾ ਮੈਂ ਹਕੀਮ ਆ, ਬਹੁਤ ਗਲਤ ਗੱਲਾਂ ਬੋਲਦਾ।
ਬਹੁਤ ਖਰਾਬ ਬੰਦਾ ਵਾ।
ਨਹੀਂ, ਗਾਲਾਂ ਲੇਡੀਜ਼ ਨੂੰ ਹੀ ਕੱਢਦਾ ਹੈ?
ਜਿੱਦਾਂ ਨਾ ਕੋਈ ਗੱਲ ਕਰੇ, ਹਾਂ।
ਤੇ ਲੇਡੀਜ਼ ਨੂੰ ਗਾਲ ਕੱਢਣ ਦਾ ਮਤਲਬ ਕਿ ਇੱਕ ਬੰਦਾ ਹੈ।
ਲੇਡੀਜ਼ ਤੇ ਹੱਥ ਵੀ ਚੱਕਣ ਲੱਗ ਗਿਆ। ਗਾਲਾਂ ਤਾਂ ਕੱਢਦੇ ਹੀ ਕੱਢਦੇ ਸੀ, ਅੱਜ ਇਹਨੇ ਲੇਡੀਜ਼ ਤੇ ਹੱਥ ਵੀ ਚੱਕ ਦਿੱਤਾ ਵਾ।
ਪਤਾ ਵਾ ਨਾ ਫਿਰ ਬੰਦਿਆਂ ਕੋਲੋਂ ਜੁੱਤੀਆਂ ਪੈਣਗੀਆਂ, ਉਹ ਜਨਾਨੀਆਂ ਵਿਚਾਰੀਆਂ ਚੱਲ ਜਾਂਦੀਆਂ ਵਾ ਤੇ ਬੰਦਿਆਂ ਦੇ ਨੂੰ ਕੱਢਦੇ ਨਾ, ਉਹਨੂੰ ਪਤਾ ਲੱਗੇ, ਨਾਲੇ ਫਿਰ ਜੁੱਤੀਆਂ ਖਾ ਕੇ ਜਾਊਗਾ।
ਹਾਂ, ਲੇਡੀਜ਼ਾਂ ਨੂੰ ਜ਼ਿਆਦਾ ਬੋਲਦਾ, ਲੇਡੀਜ਼ਾਂ ਨੂੰ ਆਂਦੀਆਂ ਜਾਂਦੀਆਂ ਨੂੰ ਗਾਲਾਂ ਕੱਢਦਾ। ਪਤਾ ਨਹੀਂ, ਅਸੀਂ ਤਾਂ ਪੂਰਾ ਮਹੱਲਾ ਅੱਜ ਇਕੱਠੇ ਹੋਏ ਪਏ ਆ, ਅਸੀਂ ਤਾਂ ਕੋਈ ਨਾ ਕੋਈ ਡਿਸੀਜਨ ਲਵਾਂਗੇ। ਅੱਜ ਸਾਨੂੰ ਤਾਂ ਬਹੁਤ ਪਰੇਸ਼ਾਨੀ ਹੋਈ ਪਈ ਇਸ ਬੰਦੇ ਤੋਂ।
ਬੰਦਿਆਂ ਨੂੰ ਕੱਢੇ ਨਾ।
ਇਹ ਕਹੇਗਾ ਮੈਂ ਹਕੀਮ ਆ, ਇਦਾਂ ਦੀਆਂ ਗੱਲਾਂ ਬੋਲਦਾ ਜਿਹੜੀਆਂ ਨਹੀਂ ਸੁਣਨ ਵਾਲੀਆਂ ਹੁੰਦੀਆਂ। ਬਹੁਤ ਗਲਤ ਬੋਲਦਾ ਇਹ।
ਅੱਛਾ, ਮਤਲਬ ਦੇਖਦਾ ਨਹੀਂ ਲਿਆਕਤ?
ਲੇਡੀਜ਼ ਨਹੀਂ ਦੇਖਦਾ ਵੀ ਇਹ ਲੇਡੀਜ਼ ਆ, ਬਹੁਤ ਗਲਤ ਬੋਲਦਾ।
ਤੁਸੀਂ ਵੀ ਇਸੀ ਮਹੱਲੇ ਦੇ ਹੀ ਹੋ?
ਹਾਂਜੀ, ਇਸੇ ਮਹੱਲੇ ਦੇ।
ਤੇ ਫਿਰ ਮਹੱਲੇ ਦੇ ਵਿੱਚ ਇਹ ਸ਼ਖਸ ਜਿਹੜਾ ਨਹੀਂ ਗਾਲਾਂ ਕੱਢਦਾ ਮਹਿਲਾਵਾਂ ਨੂੰ, ਇੱਜ਼ਤ ਨਹੀਂ ਦੇਖਦਾ ਮਹਿਲਾਵਾਂ ਦੀ?
ਸਰ, ਮੈਂ ਮਤਲਬ ਇਹਨਾਂ ਦੀ ਗਲੀ ਦੇ ਬਾਹਰਲੇ ਪਾਸੇ ਰਹਿੰਦੀ ਆ, ਇੱਧਰ ਮੇਰਾ ਆਣਾ ਜਾਣਾ ਘੱਟ ਆ।
ਹਾਂ, ਤੇ ਗਾਲਾਂ ਜਿਹੜੀ ਆ ਗੱਲ ਕਰ ਰਹੇ ਨੇ, ਕਿੰਨਾ ਸੱਚਾਈ ਹੈ ਉਹਦੇ?
ਹਾਂਜੀ। ਹਾਂਜੀ, ਗਾਲਾਂ ਤਾਂ ਕੱਢਦਾ। ਪਹਿਲਾਂ ਵੀ ਲੜਾਈ ਹੋਈ ਆ, ਕਾਫੀ ਜ਼ਿਆਦਾ ਲੜਾਈ ਹੋਈ, ਸਾਰੇ ਬੰਦੇ ਇਕੱਠੇ ਹੋਏ ਸੀਗੇ ਮਹੱਲੇ ਦੇ। ਉਦੋਂ ਵੀ ਇਹ ਕਹਿੰਦਾ ਸੀ ਵੀ ਮੈਨੂੰ ਕੋਈ ਇੱਥੋਂ ਹਟਾ ਨਹੀਂ ਸਕਦਾ, ਮੇਰੀ ਪਹੁੰਚ ਬਹੁਤ ਦੂਰ ਤੱਕ ਹੈਗੀ ਹੈ।
ਇਸ ਤਮਾਮ ਗੱਲਾਂ ਕਰਦਾ ਹੈ।
ਹਾਂਜੀ।
ਤੇ ਹੁਣ ਤੁਸੀਂ ਕੀ ਕੀਤਾ ਅੱਗੇ ਹੁਣ? ਨਹੀਂ, ਹੁਣ ਕਿੰਨੀਆਂ ਕੁ ਗਾਲਾਂ ਜਿਹੜੀਆਂ ਕਰਦਾ, ਕਿੰਨਾ ਕੁ ਵਿਰੋਧ ਤੁਸੀਂ ਇਹਦਾ ਸਿਹਾ ਵਾ, ਕਿੰਨੀ ਗੱਲਬਾਤ ਜਿਹੜੀ ਹੈ ਪਹਿਲੇ ਵੀ ਇਹਨਾਂ ਗੱਲਬਾਤ ਹੋ ਚੁੱਕੀ ਹੈ, ਕਿੰਨੀ ਪਹਿਲੇ ਗੱਲਬਾਤ ਹੋ ਚੁੱਕੀ ਹੈ ਇਹਨਾਂ ਕੀ ਕੰਪਰੋਮਾਈਜ਼ ਵਾਸਤੇ?
ਜੀ, ਮੈਂ ਤਾਂ ਇਸ ਮੁਹੱਲੇ ਦੀ ਵੀ ਨਹੀਂ ਹੈਗੀ, ਪਰ ਫਿਰ ਇਨਸਾਫ 'ਚ ਮੈਂ ਵੀ ਇਹਨਾਂ ਦੇ ਨਾਲ ਖੜੀ ਹੈ ਕਿ ਇਹ ਲੇਡੀਜ਼ ਨੂੰ ਕਿਉਂ ਗਾਲਾਂ ਕੱਢਦਾ ਹੈ। ਇਹ ਗਲਤ ਗੱਲ, ਇਹਨਾਂ ਨੂੰ ਨਹੀਂ ਕੱਢਣੀਆਂ ਚਾਹੀਦੀਆਂ। ਇੱਥੇ ਕੋਈ ਐਕਸ਼ਨ ਹੋਣਾ ਚਾਹੀਦਾ ਹੈ ਜੀ।
ਤੁਸੀਂ ਵੀ ਇੱਕ ਮਹਿਲਾ ਹੋ, ਤੁਸੀਂ ਵੀ ਇੱਕ ਮਹਿਲਾ ਹੋ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਮਹਿਲਾ ਦੀ ਆਬਰੂ ਤੇ ਇੱਜ਼ਤ ਉਹਦੀ ਆਪਣੀ ਬਰਕਰਾਰ ਹੁੰਦੀ ਹੈ, ਇੱਕ ਬੰਦਾ ਦੁਕਾਨ ਕਰ ਰਿਹਾ?
ਲੇਡੀਜ਼ ਨੂੰ ਹੱਥ ਨਹੀਂ ਪਾ ਸਕਦਾ ਜੈਂਟਸ।
ਹਾਂ, ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇੱਥੇ ਕਾਰਵਾਈ ਕੀਤੀ ਜਾਵੇ।
ਕੀ ਨੇਹਾ ਜੀ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਕਾਰਵਾਈ ਕਰਵਾਉਣੀ ਆ ਜੀ, ਪੂਰਾ ਮਹੱਲਾ ਪਰੇਸ਼ਾਨ ਆ, ਪੂਰੇ ਮਹੱਲੇ ਵੱਲੋਂ ਕੰਪਲੇਂਟ ਹੈਗੀ ਆ। ਅੱਜ ਤਾਂ ਇਹਨੇ ਮੇਰੇ ਤੇ ਹੱਥ ਚੱਕਿਆ ਵਾ, ਕੱਲ ਨੂੰ ਕਿਸੇ ਤੇ ਵੀ ਚੱਕ ਸਕਦਾ ਵਾ। ਆਂਦੇ ਜਾਂਦੇ ਨੂੰ ਗਾਲੀ ਗਲੋਚ ਤਾਂ ਇਹ ਕਰਦਾ ਹੀ ਕਰਦਾ ਵਾ।
ਕਿਉਂ ਹੱਥ ਚੱਕਦਾ? ਨਾਲੇ ਇਹ ਦੇਖੋ, ਪਹਿਲਾਂ ਪੱਗ ਬੰਨ ਕੇ ਸਰਦਾਰ ਹੋ ਕੇ ਕਿੰਨੀ ਸਰਦਾਰਾਂ ਦੀ ਸਾਰਿਆਂ ਦੀ ਬੇਇੱਜ਼ਤੀ ਹੈ ਇੱਕ ਤਾਂ।
ਪਾਗਲ ਪਾਗਲ ਜਾਣ ਕੇ ਬਣਿਆ ਪਿਆ,
ਹਾਂ, ਨਹੀਂ ਨਹੀਂ, ਸਹੀ ਹੈ, ਹਾਂ ਠੀਕ ਹੈ, ਠੀਕ ਹੈ।
ਹਾਂ, ਕਿਹਦੀ ਹੈ? ਹਾਂ, ਤਾਂ ਕਿਉਂ ਇਹਦਾ ਹੱਥ ਚੱਕੂਗਾ?
ਹਾਂ,
ਇਹਦਾ ਚੱਕਣ ਦਾ ਕੀ ਮਤਲਬ ਹੈ ਜਨਾਨੀ ਉੱਤੇ ਹੱਥ?
ਪਾਗਲ ਵੈਸੇ ਹੀ ਬਣਿਆ ਪਿਆ ਆ,
ਗੱਲ ਕਰਦਾ, ਮੂੰਹ ਨਾਲ ਗੱਲ ਕਰਦਾ।
ਬਾਅਦ ਵਿੱਚ ਮੈਂ ਦੱਸਦਾ ਵੀ ਮੈਂ ਮੈਂਟਲ ਹੈਗਾ, ਮੈਂ ਅਪਸੈਟ ਹੈਗਾ, ਮੈਂ ਘਰ ਵੱਲੋਂ ਪਰੇਸ਼ਾਨ ਆ।
ਮੈਂਟਲ ਇਹਦਾ ਤਾਂ ਆਪਣਾ ਘਰੋਂ ਤਾਂ ਜਾ ਕੇ ਸੜਦਾ ਨਹੀਂ ਕੁਛ ਵੀ।
ਆਪਣੀ
ਜਾਣ ਕੇ ਬਣਦਾ ਪਿਆ
ਮੈਂਟਲ ਹੈ, ਘਰੋਂ ਸੱਟਣਾ ਜਾ ਕੇ ਕੁਛ, ਫੇਰ ਤਾਂ ਮੰਨਾ ਵੀ ਹਾਂ ਕਰੋ, ਘਰਦਿਆਂ ਨੂੰ ਮਾਰ ਕੇ ਆਵੇ।
ਜਨਾਨੀ ਨੂੰ ਮਾਰੇ, ਆਪਣੇ ਬੱਚਿਆਂ ਨੂੰ ਮਾਰੇ, ਬਾਕੀ ਜਨਾਨੀਆਂ ਤੇ ਕਿਉਂ ਅਟੈਕ ਕਰਦਾ ਇਹ?
ਘਰਦਿਆਂ ਨੂੰ ਮਾਰੇ ਨਾ, ਫੇਰ ਤਾਂ ਮੰਨਾ ਵੀ ਹਾਂ ਠੀਕ ਹੈ।
ਬਾਹਰ ਆ ਕੇ ਮਹਿਲਾਵਾਂ ਨੂੰ ਕੁੱਟਦਾ।
ਹਾਂ, ਤਾਂ ਇਹ ਤਾਂ ਸਾਰਿਆਂ ਨੇ ਬਣਾਈ ਹੋਈ ਆ ਉਹਨੇ।
ਕਰਦਾ, ਹੁਣ ਤਾਂ ਹੱਥ ਵੀ ਚੱਕਣ ਲੱਗ ਗਿਆ ਵਾ।
ਅੱਛਾ,
ਹਾਂ, ਪੁਲਿਸ ਵਾਲੇ ਵੀ ਇਹੀ ਕਹਿੰਦੇ ਥੋੜਾ ਜਿਹਾ ਮੈਂਟਲ ਹੈਗਾ ਹੈ, ਅਪਸੈਟ ਹੈਗਾ ਵਾ।
ਅੱਜ ਇਹਦੀ ਇਹਨੂੰ ਮਾਰਿਆ, ਕੱਲ ਕਿਸੇ ਹੋਰ ਧੀ ਦੇ ਵੀ ਚੱਕੂਗਾ।
ਕਿਸੇ ਹੋਰ ਨੂੰ ਵੀ ਮਾਰ ਸਕਦਾ ਹੈ।
ਖੜੇ ਖਲੋਤੇ ਗੱਲ ਕਰਦੇ ਕਰਦੇ ਧੱਕਾ ਮਾਰ ਦਿੱਤਾ ਬਿਨਾਂ ਮਤਲਬ ਤੋਂ।
ਲੇਕਿਨ ਤੁਹਾਨੂੰ ਦੱਸ ਦਈਏ, ਜਿਸ ਦੁਕਾਨ ਦੇ ਬਾਹਰ ਅਸੀਂ
ਇਹ ਵੀਡੀਓ ਬਣਾਉਣ ਲੱਗ ਪੈਂਦੇ ਆ।
ਗੱਲ ਹੋਈ ਸੀ ਨਾ, ਗੱਲ ਹੋਰ ਕੋਈ ਹੋਰ ਸੀ, ਬੁਲਾ ਕੇ ਕਹਿੰਦਾ ਕਿਸੇ ਨੂੰ ਲੈ ਵੀ।
ਖੜੇ ਹੋਏ ਹਾਂ, ਇਹ ਜਿਹੜੀ ਦੁਕਾਨ ਦੇ ਬਾਹਰ ਖੜੇ ਆ, ਇਸ ਮਹਿਲਾ ਦੇ ਨਾਲ ਜਿਹੜੀ ਮਹਿਲਾ ਇੱਥੋਂ ਲੰਘ ਰਹੀ ਸੀ, ਜਿਸ ਦਾ ਵਿਰੋਧ ਇਹਨੂੰ ਗਾਲ ਕੱਢੀ ਗਈ। ਇਹਨਾਂ ਨੇ ਪੁੱਛਿਆ ਕਿ ਮੈਨੂੰ ਗਾਲ ਕਿਉਂ ਕੱਢੀ, ਜਿਸ ਤੋਂ ਬਾਅਦ ਇਹਨਾਂ ਨੂੰ ਧੱਕਾ ਮਾਰਿਆ ਜਾਂਦਾ, ਹਿੱਟ ਕੀਤਾ ਜਾਂਦਾ ਵਾ।
ਔਰ ਇੱਕ ਵਾਰੀ ਨਹੀਂ ਹੋਇਆ, ਕਿੰਨੀ ਵਾਰੀ ਹੋ ਗਿਆ।
ਕਈ ਵਾਰ ਜਿਹੜਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨਾਲ ਹੋਇਆ ਵਾ, ਲੇਕਿਨ ਹੱਥ ਦਾ ਜਿਹੜਾ ਮਾਸ ਫਟ ਗਿਆ। ਲੇਕਿਨ ਇਸ ਸ਼ਖਸ ਨੂੰ ਜਿਹੜਾ ਚੌਂਕੀ ਮਾਫ ਕਰਨਾ, ਜਨਕਪੁਰੀ ਚੌਂਕੀ 'ਚ ਲੈ ਕੇ ਗਈ ਹੈ ਪੁਲਿਸ। ਦੇਖਦੇ ਹਾਂ ਹੁਣ ਇਹਨਾਂ ਦੇ ਬਿਆਨ ਦੇ ਉੱਤੇ ਕਿਹੜਾ ਮੁਕੱਦਮਾ ਦਰਜ ਹੁੰਦਾ। ਨਾਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਠੀਕ ਹੋ, ਘਰ ਪਰਿਵਾਰ?
ਹਾਂਜੀ, ਕਪੂਰ ਸਾਹਿਬ ਠੀਕ ਹੈ।
ਅੱਛਾ ਭਾਜੀ, ਇੱਕ ਲੇਬਰ ਕਲੋਨੀ ਦੇ ਵਿੱਚ ਹੀ ਹੈ ਜੀ ਖਬਰ ਕਰਨਾ, ਇੱਕ ਮਹਿਲਾ ਦੇ ਨਾਲ ਇੱਕ ਜੋ ਦੁਕਾਨਦਾਰ ਹੈਗਾ ਵਾ ਉਸਨੇ ਗਾਲੀ ਗਲੋਚ ਕੀਤੀ ਤੇ ਉਸ ਨੂੰ ਧੱਕਾ ਮਾਰਿਆ, ਜਿਸ ਕਰਕੇ ਉਹਦਾ ਮਾਸ ਫਟ ਗਿਆ। ਕੀ ਕਾਰਵਾਈ ਕੋਈ ਅਮਲ 'ਚ ਲਿਆਂਦੀ ਜਾ ਰਹੀ ਸਰ?
ਹਾਂਜੀ।
ਮਤਲਬ ਜੋ ਕਾਰਵਾਈ ਕੀਤੀ ਜਾਊਗੀ ਸਰ?
ਕੀਤੀ ਜਾਊ।
ਠੀਕ ਹੈ ਸਰ। ਕਹਿਣਾ ਐਮੀ ਦੇ ਨਾਲ ਵਿਸ਼ਾਲ ਕਪੂਰ ਦੇ ਨਾਲ।